ਜੀ ਤਾਂ ਸਵੇਰੇ ਮੈਂ ਡਿਪਰੈਸ਼ਨ ਦੇ ਵਿੱਚ ਸੀਗਾ ਉੱਦਾਂ ਹੀ। ਹਾਂ, ਅਹ ਮੇਰੇ ਪਿਤਾ ਦਾ ਨਾਮ ਰਾਮਦਾਸ, ਪਿੰਡ ਲਾਂਦੜਾ ਰਹਿੰਦਾ ਮੈਂ ਜੀ।
ਨਹੀਂ, ਇਹ ਤੁਹਾਡੇ ਪਿਤਾ ਦਾ ਕੀ ਨਾਮ ਹੈ? ਕਿੱਥੇ ਰਹਿੰਦੇ ਤੁਸੀਂ? ਅਹ ਤੁਸੀਂ ਕਿੱਥੋਂ ਡਿਪੋਰਟ ਹੋ ਕੇ ਆਏ ਹੋ?
ਮੈਂ ਯੂ ਐਸ ਏ ਤੋਂ ਹੋ ਕੇ ਆਇਆ ਡਿਪੋਰਟ।
ਅਹ ਅੱਛਾ, ਕੱਲ੍ਹ ਆਏ ਸੀਗੇ।
ਹਾਂ, ਇਕੱਲੇ ਹੀ ਆਇਆ ਜੀ।
ਹਾਂ, ਤੇ ਅੱਜ ਕੀ ਹੋਇਆ? ਸਵੇਰੇ ਕੀ ਹੋਇਆ ਸੀ?
ਅੱਜ ਸਵੇਰੇ ਨਾ ਡ- ਮੈਂ ਡਿਪਰੈਸ਼ਨ ਦੇ ਵਿੱਚ ਸੀਗਾ। ਮੈਂ ਮਾਤਾ ਮੇਰੀ ਨਾ ਸ- ਅੱਧ ਸੁ- ਸੁੱਤੀ ਸੀਗੀ, ਉਹਨੂੰ ਪਤਾ ਨਹੀਂ ਲੱਗਾ। ਮੈਂ ਕਿਹਾ ਵੀ ਮੈਂ ਸ਼ਾਮ ਨੂੰ ਰਾਤ ਨੂੰ ਸ਼ਾਇਦ ਆ ਜਾਵਾਂ ਨਾ, ਤੇ ਮੈਂ ਆ ਜਾਣਾ। ਤੇ ਮੈਂ ਸੁੱਤੇ ਹੋਏ ਮੈਂ ਮੋਟਰਸਾਈਕਲ ਤੇ ਟੱਕਰ ਕੇ ਚਲਾ ਗਿਆ। ਚਾਚੇ ਹੁਣੇ ਭੱਜ ਲਈ ਆਏ ਆ ਪੁਰਤਗਾਲ ਤੋਂ, ਅਹ ਗੜ੍ਹਸ਼ੰਕਰ ਚ ਕੋਲ।
ਉਹ ਕਿੱਥੇ? ਗੜ- ਅਹ ਹੁਸ਼ਿਆਰਪੁਰ, ਗੜਸ਼ੰਕਰ। ਅੱਛਾ, ਉਸ ਤੋਂ ਬਾਅਦ ਫਿਰ ਕਿੱਥੇ ਗਏ?
ਉਹ ਤੋਂ ਬਾਅਦ ਫਿਰ ਮੈਂ ਬੰਗੀ ਮੈਂ ਮਾਮੇ ਹੁਣਾਂ ਨੂੰ ਮਿਲਣ ਚਲ ਗਿਆ।
ਅੱਛਾ,
ਫਿਰ ਮੈਂ ਉੱਥੇ ਰੈਸਟ ਕੀਤੀ, ਰੈਸਟ ਕਰਕੇ ਫਿਰ ਚਾਹ ਪੀ ਕੇ ਮਾਮੇ ਹੁਣਾਂ ਨੂੰ ਮਿਲ ਕੇ ਫਿਰ ਮੈਂ ਕਿਹਾ ਚੱਲ ਮਾਸੀ ਨੂੰ ਮਿਲਿਆ ਮੈਂ ਜਾ ਕੇ ਸੈਲੇ।
ਓਕੇ। ਹੁਣ ਤੁਸੀਂ ਸ਼ੈ- ਸ਼ੈਲੇ ਤੋਂ ਆਏ ਹੋ?
ਫਿਰ ਮੈਂ ਹਾਂ ਮੈਂ ਸੈਲੇ ਤੋਂ ਆਇਆ।
ਅੱਛਾ, ਇੱਕ ਚੀਜ਼ ਹੋਰ ਦੱਸਿਓ ਕਿ ਤੁਹਾਨੂੰ ਕ- ਕਿਹੜੇ ਟਰੈਵਲ ਏਜੰਟ ਨੇ ਭੇਜਿਆ ਸੀਗਾ ਬਾਹਰ?
ਮੈਨੂੰ ਕਿਸੇ ਟਰੈਵਲ ਏਜੰਟ ਨੇ ਨਹੀਂ ਭੇਜਿਆ ਜੀ, ਮੈਂ ਆਪਣੇ ਆਪ ਹੀ ਗਿਆ ਜੀ।
ਦੇਖੋ, ਤੁਹਾਡੇ ਤੇ ਜੇ ਕਿਸੇ ਤਰ੍ਹਾਂ ਦਾ ਦਬਾਅ ਹੈ, ਸਾਨੂੰ ਦੱਸੋ, ਅਸੀਂ ਤੁਹਾਡੇ ਨਾਲ ਹੈ।
ਨਹੀਂ ਨਹੀਂ, ਦਬਾਅ ਕਿਸੇ ਤਰ੍ਹਾਂ ਦਾ।
ਅਸੀਂ ਤੋਂ ਪ੍ਰਸ਼ਾਸਨ ਤੁਹਾਡੇ ਨਾਲ ਹੈ, ਅਸੀਂ ਤੁਹਾਨੂੰ ਤੁਹਾਡੀ ਪੂਰੀ ਮਦਦ ਕਰਾਂਗੇ।
ਮੈਂ ਤੁਹਾਡਾ ਬਹੁਤ ਮੈਂ ਤੁਹਾਡਾ
ਜਿਹੜੇ ਵੀ ਕੋਈ ਟਰੈਵਲ ਏਜੰਟ ਨੇ ਤੁਹਾਡੇ ਨਾਲ ਕੋਈ ਗੱਲਬਾਤ ਕੀਤੀ ਹੋਗੀ, ਅਸੀਂ ਉਹਦੇ ਖਿਲਾਫ ਲੀਗਲ ਬਣਦੀ ਕਾਰਵਾਈ ਕਰਾਂਗੇ ਤੇ ਤੁਹਾਡੇ ਜੋ ਵੀ ਬਣਦੇ ਪੈਸੇ ਹੈ, ਲੀਗਲ ਕਾਰਵਾਈ ਕਰਨ ਤੋਂ ਬਾਅਦ ਤੁਹਾਨੂੰ ਦਵਾਵਾਂਗੇ। ਦੱਸੋ ਸਾਨੂੰ ਇਸ ਬਾਰੇ ਕੀ ਕਹੋਗੇ?
ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਜੀ
ਉਹ ਮੈਂ ਜਾਣੀ ਕੋਈ ਟਰੈਵਲ ਏਜੰਟ ਨੇ, ਮੈਂ ਆਪਣੇ ਆਪ ਹੀ ਦੂਜਾ ਕੀਤਾ ਸੀਗਾ।
ਜੀ।
ਚਲੋ ਜੋ ਮਾਲਕ ਨੂੰ ਮਨਜ਼ੂਰ ਹੋਣਾ ਤਾਂ ਉਹੀ ਹੁੰਦਾ ਹੈ।
ਤੁਸੀਂ ਅ, ਆਪਣੇ ਵੀਜ਼ਾ ਫਾਰਮ ਕਿੱਦਾਂ ਭਰੇ ਸੀਗੇ?
ਫੋਮ ਤਾਂ ਆਨਲਾਈਨ ਹੀ ਭਰੇ ਸੀਗੇ ਜੀ।
ਅੱਛਾ, ਇਹ 'ਚ ਕਿਸੇ ਦਾ ਕੋਈ ਕਸੂਰ ਨਹੀਂ। ਤੁਸੀਂ ਮੈਕਸੀਕੋ ਤੱਕ ਕਿੱਦਾਂ ਪਹੁੰਚ ਗਏ ਤੁਸੀਂ?
ਨਾ ਨਾ, ਕਿਸੇ ਦਾ ਕੋਈ ਕਸੂਰ ਨਹੀਂ। ਮੈਕਸੀਕੋ ਉੱਥੇ ਜਦੋਂ ਮੈਂ ਨਾ ਦੁਬਈ ਸੀਗਾ, ਅਸੀਂ ਉਹ ਜਮੇਰਾ ਬੀਚ ਤੇ ਗਏ ਸੀਗੇ।
ਜੀ ਜੀ।
ਉੱਥੇ ਜਦੋਂ ਅਸੀਂ ਨਹਾਉਂਦੇ, ਉੱਥੇ ਉਹਨਾਂ ਨੂੰ ਟੱਕਰ ਗਿਆ ਬੰਦਾ ਪਲੰਬਰ ਆ, ਦੂਜਾ ਫਰੈਂਡ ਜਿਹਦਾ ਬਣਿਆ ਉਹ।
ਹੂੰ, ਕਿੱਥੇ ਤੇ ਮੈਕਸੀਕੋ 'ਚ?
ਨਹੀਂ ਨਹੀਂ, ਅਹ ਜਮ- ਅਹ ਦੁਬਈ।
ਹਾਂ, ਦੋ- ਅੱਛਾ, ਫਿਰ?
ਉਹਦੇ ਨਾਲ ਜਿੱਦਾਂ ਉਹ ਉਹ ਕਹਿੰਦਾ ਮੈਂ ਜਾਣਾ ਹੈ। ਮੈਂ ਕਿਹਾ ਕਿੱਥੇ? ਉਹ ਕਹਿੰਦਾ ਮੈਕਸੀਕੋ ਦੇ ਵੀਜ਼ੇ ਮਿਲ ਜਾਂਦੇ ਆ।
ਅੱਛਾ
ਮੈਂ ਕਿਹਾ ਚੱਲ ਮੇਰਾ ਵੀ ਤੂੰ ਕਰਾ ਲਾ ਯਾਰ। ਫਿਰ ਅਸੀਂ ਉਹਦੇ ਅਸੀਂ ਜਾ ਕੇ ਦੂਜਾ ਅਬੂ ਧਾਬੀ ਤੋਂ ਸਾਡਾ ਵੀਜ਼ਾ ਹੋ ਗਿਆ, ਪੇਪਰ ਲਾ ਕੇ।
ਅੱਛਾ। ਹੂੰ
ਹੁਣ ਅਬੂ ਧਾਬੀ ਤੇ ਉਹ ਫਲੈਟ ਉਹ ਦੂਜੀ ਵੀਤਨਾਮ ਦੀ ਕਹਿੰਦਾ ਹੋਣੀ ਆ।
ਓਕੇ। ਹੂੰ
ਵੀਤਨਾਮ ਤੋਂ ਇਹ ਅਸੀਂ ਉਹਨਾਂ ਵੀਤਨਾਮ ਦਾ ਟੂਰਿਸਟ ਵੀਜ਼ਾ ਲਿਆ।
ਜੀ।
ਵੀਤਨਾਮ ਤੋਂ ਫਿਰ ਅਸੀਂ ਵੀਤਨਾਮ ਜਾ ਕੇ ਅਸੀਂ ਫਿਰ ਦੂਜਾ ਉਹਨਾਂ ਇਹ ਮੈਕਸੀਕੋ ਦੀ ਟਿਕਟ ਲੈ ਕੇ ਚਲੋ ਜੀ ਅਸੀਂ ਮੈਕਸੀਕੋ ਪਹੁੰਚ ਗਏ।
ਅੱਛਾ, ਫਿਰ ਫੜੇ ਕਦ ਗਏ ਸੀ ਉੱਥੇ?
ਬਾਈ ਬਾਈ ਜਨਵਰੀ ਨੂੰ ਜੀ।
ਅੱਛਾ, ਉੱਥੇ ਡਿਪੋਰਟ ਹੋ ਕੇ ਕੱਲ੍ਹ ਆਏ ਹੋ ਤੁਸੀਂ, ਹੈ ਨਾ?
ਕੱਲ੍ਹ ਆਏ ਜੀ।
ਠੀਕ ਹੈ, ਹੋਰ ਕੁਝ ਕਹਿਣਾ ਚਾਹੁੰਦੇ ਹੋ ਤੁਸੀਂ?
ਨਾ ਨਾ, ਹੋਰ ਕੁਛ ਨਹੀਂ ਕਹਿਣਾ ਚਾਹੁੰਦਾ ਜੀ।
ਤੁਹਾਡੇ ਅਹ, ਪਿੰਡ ਨੇ ਕਾਫੀ ਸਹਿਯੋਗ ਕੀਤਾ ਜੀ ਤੁਹਾਨੂੰ।
ਮੇਰਾ ਪਿੰਡ ਬਹੁਤ ਵਧੀਆ ਹੈ ਜੀ, ਮੈਨੂੰ ਪਿਆਰ ਬਹੁਤ ਕਰਦਾ ਆ।
ਚਲੋ, ਕਿਸੇ ਤਰ੍ਹਾਂ ਦੇ ਕਿਸੇ ਤਰ੍ਹਾਂ ਦੇ ਡਿਪਰੈਸ਼ਨ ਚ ਨਹੀਂ ਰਹਿਣਾ ਜੀ, ਪ੍ਰਸ਼ਾਸਨ ਤੁਹਾਡੇ ਨਾਲ ਹੈ, ਤੁਹਾਡੀ ਪੂਰੀ ਹੈਲਪ ਕਰਾਂਗੇ। ਠੀਕ ਹੈ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।